ਦੋਸਤੋ, ਇਸ ਵੇਲੇ ਖੜੇ ਆ ਜਮਨਾ ਦੇ ਕਿਨਾਰੇ, ਯਮੁਨਾਨਗਰ ਸ਼ਹਿਰ ਦੇ ਵਿੱਚ। ਮੈਂ ਥੋੜਾ ਜਿਹਾ ਸਾਈਡ ਤੇ ਆ ਕੇ ਜਾਣੀ ਦੀ ਤੁਹਾਨੂੰ ਇਹ ਨਜ਼ਾਰਾ ਦਿਖਾ ਰਿਹਾ, ਕਿਉਂਕਿ ਆਮ ਤੌਰ ਤੇ ਇਹ ਨਜ਼ਾਰੇ ਤੁਹਾਨੂੰ ਜੀਟੀ ਰੋਡ ਤੇ ਜਾਂਦਿਆਂ ਨਹੀਂ ਦਿਖਣਗੇ, ਉੱਥੇ ਤੁਹਾਨੂੰ ਸਾਫ਼-ਸਾਫ਼ ਹੀ ਦਿਖੂਗਾ ਸਾਰਾ ਕੁਝ। ਤੇ ਇੱਧਰ ਤੁਸੀਂ ਦੇਖੋ, ਜਮਨਾ ਵਗ ਰਹੀ ਹੈ ਬਿਲਕੁਲ ਸ਼ਾਂਤ, ਤੇ ਇਹਦੇ ਕਿਨਾਰੇ ਤੇ ਕੀ ਹਾਲ ਹੈ। ਪਹਿਲਾਂ ਤਾਂ ਇੱਧਰ ਦੇਖੋ ਤੁਸੀਂ, ਤੇ ਫਿਰ ਤੁਸੀਂ ਦੇਖੋ ਇਹ ਇੱਧਰ। ਇਹ ਜਿਹੜੇ ਕਿਨਾਰੇ ਆ ਜਮਨਾ ਦੇ, ਬਿਲਕੁਲ ਕੂੜਾ ਕਰਕਟ ਦੇ ਨਾਲ ਭਰੇ ਪਏ ਆ। ਸੋ ਇਹ ਕੂੜਾ ਕਰਕਟ, ਲਿਫਾਫੇ ਬਹੁਤ ਵੱਡੀ ਗਿਣਤੀ ਦੇ ਵਿੱਚ, ਮੈਂ ਤੁਹਾਨੂੰ ਨੇੜੇ ਜਾ ਕੇ ਦਿਖਾਵਾਂ। ਤਾਂ ਜਦੋਂ ਹਵਾ ਆਉਂਦੀ ਹੋਊਗੀ, ਹਨੇਰੀ ਆਉਂਦੀ ਹੋਊਗੀ, ਤਾਂ ਇਹ ਸਾਰੇ ਉੱਡ ਕੇ ਜਮਨਾ ਦੇ ਵਿੱਚ ਜਾਂਦੇ ਹੋਣਗੇ। ਇਹ ਇੱਕ ਤਰ੍ਹਾਂ ਦੇ ਨਾਲ ਕੂੜਾ ਡੰਪਿੰਗ ਸਟੇਸ਼ਨ ਯਮੁਨਾਨਗਰ ਸ਼ਹਿਰ ਦਾ ਇੱਥੇ ਬਣਿਆ ਹੋਇਆ, ਔਰ ਉਹ ਕੂੜੇ ਨੂੰ ਕੁਛ ਕੁ ਨੂੰ ਅੱਗ ਵੀ ਲਾਈ ਹੋਈ ਹੈ, ਦੇਖੋਗੇ ਤੁਸੀਂ, ਦਿਖਦਾ ਹੋਊ ਸ਼ਾਇਦ। ਸੋ ਇਹ ਸਾਰਾ ਕੂੜਾ ਡੰਪਿੰਗ ਸਟੇਸ਼ਨ ਬਣਿਆ ਔਰ ਲਿਫਾਫੇ ਪਲਾਸਟਿਕ ਦੇ ਭਰੇ ਪਏ ਆ ਇਹਦੇ 'ਚ, ਲਿਫਾਫੇ ਹੀ ਲਿਫਾਫੇ ਆ। ਹੋਰ ਵੀ ਗੰਦਗੀ ਬਹੁਤ ਹੈ, ਪਰ ਜਾਣੀ ਦੀ ਲਿਫਾਫੇ ਬਹੁਤ ਜ਼ਿਆਦਾ ਹੈ। ਸੋ ਤੁਸੀਂ ਸੋਚੋ ਵੀ ਜਦੋਂ ਇਹ ਹਵਾ ਹਨੇਰੀ ਆਉਂਦੀ ਹੋਊਗੀ ਤਾਂ ਇਹ ਸਾਰੇ ਲਿਫਾਫੇ ਉੱਡ ਕੇ ਜਮਨਾ ਦੇ ਵਿੱਚ ਜਾਂਦੇ ਹੋਣਗੇ। ਇਸ ਵੇਲੇ ਵੀ ਕੁਝ ਨੌਜਵਾਨ ਆ ਜਿਹੜੇ ਉਹ ਸ਼ਾਇਦ ਜਮਨਾ ਦੀ ਸਫਾਈ ਕਰਨ ਲੱਗੇ ਹੋਏ ਆ, ਤੁਹਾਨੂੰ ਮੈਂ ਦਿਖਾਵਾਂ ਉਹ ਵੀ। ਸੋ ਕਹਿਣ ਤੋਂ ਭਾਵ ਕੀ ਹੈ ਕਿ ਸਾਡੀਆਂ ਸਰਕਾਰਾਂ ਇਸ ਪਾਸੇ ਬਿਲਕੁਲ ਵੀ ਧਿਆਨ ਨਹੀਂ ਦਿੰਦੀਆਂ। ਉਹ ਦੇਖੋ ਤੁਸੀਂ, ਜਮਨਾ ਦੀ ਸਫਾਈ ਕਰ ਰਹੇ ਆ ਕੁਝ ਨੌਜਵਾਨ, ਦਿਖ ਰਿਹਾ ਹੋਵੇਗਾ ਸ਼ਾਇਦ ਤੁਹਾਨੂੰ, ਹਨਾ। ਸੋ ਸਫਾਈ ਦਾ ਕੰਮ ਚੱਲ ਰਿਹਾ ਜਮਨਾ ਦੇ ਵਿੱਚ, ਪਰ ਇੱਕ ਪਾਸੇ ਸਫਾਈ ਹੋ ਰਹੀ ਹੈ, ਦੂਸਰੇ ਪਾਸੇ ਜਿਹੜਾ ਹੈਗਾ ਉਹ ਗੰਦਗੀ ਜਿਹੜੀ ਨਾਲ ਦੀ ਨਾਲ ਜਮਨਾ ਦੇ ਵਿੱਚ ਜਾ ਰਹੀ ਹੈ। ਸੋ ਇਹੋ ਜਿਹੀਆਂ ਸਕੀਮਾਂ ਨੇ ਸਾਡੀਆਂ ਸਰਕਾਰਾਂ ਦੀਆਂ, ਕੋਈ ਪਲੈਨਿੰਗ ਨਹੀਂ, ਬਿਨਾਂ ਪਲੈਨਿੰਗ ਤੋਂ ਜਿਹੜਾ ਹੈਗਾ ਸਾਰਾ ਕੰਮ ਹੁੰਦਾ ਹੈ ਇੱਥੇ। ਔਰ ਜਿਹੜਾ ਕੰਮ 100 ਰੁਪਏ ਦੇ ਵਿੱਚ ਹੋ ਜਾਂਦਾ ਹੈ, ਉਸ ਕੰਮ ਤੇ 10,000 ਜਾਂ 1 ਲੱਖ ਰੁਪਇਆ ਖਰਚ ਕਰਨ ਦੀ ਜਿਹੜੀ ਹੈਗੀ ਹੈ ਸਾਡੀ ਕਵਾਇਦ ਚੱਲ ਰਹੀ ਹੈ। ਇਸੇ ਕਰਕੇ ਸਾਡਾ ਦੇਸ਼ ਹੈ ਜਿਹੜਾ ਤਰੱਕੀ ਨਹੀਂ ਕਰਦਾ। ਸੋ ਪਹਿਲੀ ਗੱਲ ਤਾਂ ਹੈ ਕਿ ਜਮਨਾ ਦੇ ਕਿਨਾਰੇ ਤੇ ਬਿਲਕੁਲ ਵੀ ਗੰਦਗੀ ਦੇ ਡੰਪਿੰਗ ਸਟੇਸ਼ਨ ਨਹੀਂ ਹੋਣੇ ਚਾਹੀਦੇ। ਔਰ ਦੂਸਰੀ ਗੱਲ ਹੈ ਕਿ ਜੇਕਰ ਹੈਗੇ ਵੀ ਹੈ ਤਾਂ ਇਹਨਾਂ ਦਾ ਪ੍ਰੋਪਰ ਡਿਸਪੋਜ਼ਲ ਹੋਣਾ ਚਾਹੀਦਾ ਹੈ। ਡਿਸਪੋਜ਼ਲ ਤੋਂ ਭਾਵ ਕੀ ਹੈ ਕਿ ਗੰਦਗੀ ਨੂੰ ਡਿਸਪੋਜ਼ ਆਫ ਕਰਨ ਦੇ, ਜਿਸ ਤਰ੍ਹਾਂ ਪਲਾਸਟਿਕ ਦੇ ਲਿਫਾਫਿਆਂ ਨੂੰ ਡਿਸਪੋਜ਼ ਆਫ ਕਰਨ ਦੇ ਕਈ ਤਰੀਕੇ, ਵਿਗਿਆਨਕ ਤਰੀਕੇ ਆ ਜਿਹੜੇ ਉਹ ਆ ਚੁੱਕੇ ਆ।
ਸੋ ਸਰਕਾਰ ਨੂੰ ਉਹ ਅਪਣਾਉਣ ਦੇ ਵਿੱਚ ਕਿਉਂ ਪਰੇਸ਼ਾਨੀ ਆ ਰਹੀ ਹੈ, ਕਿਉਂ, ਕਿੰਨਾ ਕੁ ਬਜਟ ਉਹਨਾਂ ਚੀਜ਼ਾਂ ਤੇ ਲੱਗਦਾ ਹੈ? ਉਹ ਦੂਸਰਾ ਕਿਨਾਰਾ ਤੁਸੀਂ ਦੇਖੋ ਕਿਵੇਂ ਪਲਾਸਟਿਕ ਦੇ ਨਾਲ ਭਰਿਆ ਪਿਆ, ਲਿਫਾਫਿਆਂ ਦੇ ਨਾਲ। ਸੋ ਉਹ ਦੇਖੋ ਕਿਸ ਤਰ੍ਹਾਂ ਪਲਾਸਟਿਕ ਦੇ ਲਿਫਾਫੇ ਆ ਜਿਹੜੇ ਵਿੱਚ ਤਰਦੇ ਜਾ ਰਹੇ ਆ। ਤੇ ਉਹ ਨੌਜਵਾਨ ਦੇਖੋ ਤੁਸੀਂ ਸਫਾਈ ਕਰ ਰਹੇ ਆ ਜਮਨਾ ਦੀ। ਜਮਨਾ ਦੇ ਵਿੱਚੋਂ ਜਿਹੜਾ ਹੈਗਾ ਕੁਛ ਕੱਢ ਰਹੇ ਆ, ਇਹ ਨਹੀਂ ਪਤਾ ਕਿ ਕੀ ਕੱਢਿਆ ਜਾ ਰਿਹਾ। ਹੁਣ ਅਸੀਂ ਆਪਣੇ ਕੁਦਰਤੀ ਜਲ ਸਰੋਤਾਂ ਨੂੰ ਕਦੋਂ ਸਾਂਭਣਾ ਸਿੱਖਾਂਗੇ? ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਜਦੋਂ ਇਹ ਖਤਮ ਹੋ ਜਾਣਗੇ ਉਦੋਂ ਸਾਨੂੰ ਅਕਲ ਆਊਗੀ। ਸਾਡੇ ਦੇਸ਼ ਦੇ ਵਿੱਚ ਇਹ ਕਹਿ ਲਓ ਕਿ ਇੱਕ ਤਰ੍ਹਾਂ ਦਾ ਦੁਖਾਂਤ ਹੈ ਕਿ ਜਦੋਂ ਬੰਦਾ ਮਰ ਜਾਂਦਾ ਸਾਨੂੰ ਉਦੋਂ ਉਹਦੇ ਗੁਣਾਂ ਦਾ ਪਤਾ ਲੱਗਦਾ। ਤੇ ਇਸੇ ਤਰ੍ਹਾਂ ਹੀ ਜਦੋਂ ਸਾਡੇ ਕੋਲੋਂ ਇਹ ਸਰੋਤ ਖਤਮ ਹੋ ਜਾਣਗੇ, ਕੁਦਰਤੀ ਸਰੋਤ ਆ ਜਿਹੜੇ ਸਾਡੇ ਖਤਮ ਹੋ ਜਾਣਗੇ, ਤਾਂ ਫਿਰ ਸਾਨੂੰ ਇਹਨਾਂ ਦੀ ਅਹਿਮੀਅਤ ਪਤਾ ਲੱਗੇਗੀ। ਤਾਂ ਫਿਰ ਅਸੀਂ ਸੋਚਾਂਗੇ ਸ਼ਾਇਦ ਵੀ ਜੇ ਇਸ ਤਰ੍ਹਾਂ ਕਰ ਲਿਆ ਜਾਂਦਾ ਤਾਂ ਸ਼ਾਇਦ ਆ ਜਿਹੜਾ ਅਸੀਂ ਇਹਨੂੰ ਬਚਾ ਲੈਂਦੇ। ਆਪਾਂ ਨੌਜਵਾਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਕੀ ਕਰ ਰਹੇ ਆ। ਇਹ ਆ ਉਹ ਚੀਜ਼ ਰੇਤਾ ਜੀ ਵਿੱਚੋਂ ਜਿਹੜੀ ਕੱਢ ਕੇ ਲੈ ਕੇ ਆ ਰਿਹਾ ਇਹ। ਇਹ ਸ਼ਾਇਦ ਕਿਸੇ ਹੋਰ ਪਰਪਸ ਲਈ ਕੱਢੀ ਜਾ ਰਹੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, नमस्कार। मैं निकाल के बाहर रख देते हो? ओके, यानी एक तरह से सफाई हो रही है, सफाई हो रही है ना। यार ये इतना गंदगी क्यों डाला हुआ है इन्होंने यहाँ पे? जो डंपिंग स्टेशन क्यों बनाया हुआ है?
ये पूरा उधर के ला के सब यहीं पे रख देते हैं।
ओ कंपनी जन है।
नहीं, अगर हवा आती होगी तो तेज हनेरी आती होगी तो ये सारा प्लास्टिक जमुना में जाता आता है ना,
यमुना में आते हैं हम लोग, सफाई करते हैं और सब उधर से इधर कर।
तो क्या फायदा ये सफाई करने का, क्या फायदा हुआ?
तो हम लोग बोलते हैं, नहीं मानता है लोग।
ऊपर से भी घर से ला ला के इसी में फेंकते हैं। बताओ, लोग सफाई पे आते हैं सब
सो ये जो नौजवान है ये मजदूरी कर रहे हैं, चलो कुछ तो हो रहा है, सफाई तो हो रही है।
हाँ जी, हाँ जी।
कपड़ा उपड़ा सब निकलता है ना अंदर से, तो सब
और देखो वो प्लास्टिक के लिफाफे देखो कितने बड़े बड़े जा रहे हैं यार इनमें।
बहुत फेंकते हैं लोग, समझाते हैं नहीं समझता है, फिर भी हम लोग निकाल के पानी में जो रहता है ना वो लोग निकाल के फिर बाहर फेंकते हैं।
सो आपका धन्यवाद है भैया, आप अच्छा काम कर रहे हो, बढ़िया, thank you.
ਦੋਸਤੋ, ਆਪਾਂ ਨੂੰ ਨਹੀਂ ਪਤਾ ਵੀ ਇਹ ਜਾਇਜ਼ ਕਰ ਰਹੇ ਆ ਕਿ ਨਜਾਇਜ਼ ਕਰ ਰਹੇ ਆ। ਆਪਾਂ ਧੰਨਵਾਦ ਇਸ ਲਈ ਕਰਤਾ ਕਿਉਂਕਿ ਇਸ ਬਹਾਨੇ ਉਹ ਗੰਗਾ ਦੀ ਸਫਾਈ ਕਰ ਰਹੇ ਆ, ਪਲਾਸਟਿਕ ਨੂੰ ਵੀ ਬਾਹਰ ਕੱਢ ਰਹੇ ਆ। ਰੇਤਾ ਤਾਂ ਕੱਢ ਹੀ ਰਹੇ ਆ, ਨਾਲ ਪਲਾਸਟਿਕ ਵੀ ਬਾਹਰ ਕੱਢ ਰਹੇ ਆ। ਸੋ ਸਤਲੁਜ ਖਰਾਬ ਹੋ ਚੁੱਕਿਆ, ਜਮਨਾ ਬੁਰੀ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਖਰਾਬ ਹੋ ਰਿਹਾ ਤੇ ਗੰਗਾ ਦਾ ਵੀ ਇਹੀ ਹਾਲ ਹੈ। ਸੋ ਸਾਡੇ ਕੁਦਰਤੀ ਸਰੋਤ ਹੈ ਜਿਹੜੇ ਖਤਰੇ ਵਿੱਚ ਹੈ। ਦੋਸਤੋ, ਆਹ ਦੇਖੋ ਤੁਸੀਂ, ਇਹ ਤਕਰੀਬਨ 2 ਕਿਲੋਮੀਟਰ ਲੰਬਾ ਜਿਹੜਾ ਕੂੜਾ ਡੰਪਿੰਗ ਸਟੇਸ਼ਨ ਹੈ, ਜਮਨਾ ਦੇ ਕਿਨਾਰੇ ਕਿਨਾਰੇ ਬਣਿਆ ਹੋਇਆ, ਜਿੱਥੇ ਕਿ ਸਾਰੇ ਯਮੁਨਾਨਗਰ ਸ਼ਹਿਰ ਦਾ ਕੂੜਾ ਸਿੱਟਿਆ ਜਾਂਦਾ। ਮੈਂ ਤੁਹਾਨੂੰ ਉਹ ਜਿੱਥੋਂ ਧੂੰਆਂ ਨਿਕਲਦਾ ਉਦੋਂ ਪਰਲੇ ਪਾਸੇ ਦਿਖਾਇਆ ਸੀਗਾ ਨਾ। ਹੁਣ ਮੈਂ ਤਕਰੀਬਨ ਅੱਧਾ ਪੌਣਾ ਕਿਲੋਮੀਟਰ ਅੱਗੇ ਨੂੰ ਆ ਗਿਆ ਤੇ ਇੱਥੇ ਵੀ ਤੁਸੀਂ ਦੇਖੋ ਉਵੇਂ ਹੀ ਹਾਲ ਹੈ। ਬਾ ਕੂੜੇ ਨੂੰ ਮਚਾਇਆ ਜਾ ਰਿਹਾ ਤੇ ਪਰ ਜਿਹੜਾ ਪਲਾਸਟਿਕ ਵਗੈਰਾ ਤੇ ਹੋਰ ਸਾਰਾ ਉਵੇਂ ਦਾ ਉਵੇਂ ਪਿਆ। ਇਹ ਜਦੋਂ ਹਨੇਰੀ ਵਗਣੀ ਹੈ ਤੇ ਸਾਰੇ ਦਾ ਸਾਰਾ ਵਾਲ, ਪਲਾਸਟਿਕ, ਪਤਾ ਨਹੀਂ ਕੀ ਕੁਛ ਹੈ, ਕੈਮੀਕਲ ਵਗੈਰਾ ਵੀ ਪਏ ਆ। ਉਹ ਦੇਖੋ ਹਰੇ ਜੇ ਤੁਹਾਨੂੰ ਦੇਖਣਗੇ, ਕੋਈ ਕੈਮੀਕਲ ਚੀਜ਼ ਹੈ ਇਹ, ਪਤਾ ਨਹੀਂ ਲੱਗ ਰਿਹਾ ਕਿ ਕੀ ਹੈ, ਕਿਸੇ ਫੈਕਟਰੀ ਦਾ ਸ਼ਾਇਦ ਕੋਈ ਵੇਸਟ ਹੈ। ਸੋ ਇਦਾਂ ਦੇ ਜਿਹੜੇ ਹੈਗੇ ਆ ਅਣਗਹਿਲੀਆਂ ਸਾਰੀਆਂ ਸਰਕਾਰਾਂ ਹੀ ਕਰ ਰਹੀਆਂ, ਚਾਹੇ ਉਹ ਪੰਜਾਬ ਸਰਕਾਰ ਸਤਲੁਜ ਦੇ ਨਾਲ ਕਰ ਰਹੀ ਹੈ ਤੇ ਚਾਹੇ ਉਹ ਹਰਿਆਣਾ ਸਰਕਾਰ ਹੈ ਜਿਹੜੀ ਉਹ ਜਮਨਾ ਦੇ ਨਾਲ ਕਰ ਰਹੀ ਹੈ। ਇਹ ਕੋਈ ਕੈਮੀਕਲ ਹੈ, ਆਹ ਦੇਖੋ ਕੋਈ ਕੈਮੀਕਲ ਹੈਗਾ। ਸੋ ਇਹ ਵੀ ਜਮਨਾ ਦੇ ਕਿਨਾਰੇ ਪਿਆ, ਕਿਸੇ ਨਾ ਕਿਸੇ ਤਰੀਕੇ ਵੀ ਪਾਣੀ 'ਚ ਰਲੇਗਾ।